ਮੈਨੂੰ ਬੜਾ ਪਤਾ ਲੱਗ ਰਿਹਾ ਮੈਨੂੰ ਤੇ।
ਇੱਥੇ ਪਾ ਲਈਏ ਇਹਨਾਂ ਨੂੰ।
ਹਾਂਜੀ।
ਇੱਥੇ ਪਾ ਲਈਏ ਡੈੱਡ ਬੋਡੀ ਨੂੰ।
ਨਹੀਂ ਨਹੀਂ, ਇਸ ਆਪਾਂ ਸਟ੍ਰੈਚਰ ਵਿੱਚੇ ਵੀ ਉੱਥੇ ਹੀ ਲਾਵਾਂਗੇ, ਡਬਲ ਕਰਾਂਗੇ ਆਪਾਂ।
ਐਂ ਕਰ ਲਓ।
ਹਾਂ, ਚਲੋ ਬੈਠੋ।
ਠੀਕ।
ਇਹਨਾਂ ਨੂੰ ਪਤਾ ਹੀ ਹੈ ਵੀ ਆਪਣੇ ਡੱਲਾ ਕਲੋਨੀ ਚ ਲਾਸਟ ਜਿੱਥੇ ਜਿੱਥੇ ਸਰਾਜ ਦੇ ਭਾਈ ਦਾ ਘਰ ਜਿਹੜਾ ਲੜਦਾ ਜਿਹੜਾ ਰੌਲਾ ਜਿਹਾ।
ਕਿੱਥੇ ਕਰ ਦੇਖੋ ਮਾੜਾ ਏਰੀਆ ਲੋਕੇਟ ਕਰੋ।
ਹਾਂਜੀ ਹਾਂ।
ਜਾਂ ਡੱਲਾ ਕਲੋਨੀ ਜਾ ਕੇ ਜਿੱਥੇ ਸਰਾਜ ਦੇ ਭਾਈ ਦਾ ਘਰ ਉਹਦੇ ਨਾਲ ਹੀ ਘਰ ਉਹਨਾਂ ਦਾ ਆਪਣੀ ਖੱਬੇ ਪਾਸੇ ਹੈਪੀ ਮੈਂਬਰ ਦਾ ਘਰ।
ਮੈਨੂੰ ਨਹੀਂ ਪਤਾ ਕਿ ਵਿਆਹ ਤੇ ਹੋਇਆ ਸੀ ਮੇਰੇ ਹਿਸਾਬ ਨਾਲ ਵੀ। ਹਾਂ, ਆਹੀ ਉਹ ਆ 5-6 ਸਾਲ ਬਸ ਜੀ।
ਪਤਾ ਨਹੀਂ ਸਾਨੂੰ ਇਹਨੇ ਫੋਨ ਕਰਿਆ ਵੀ
ਸਾਨੂੰ ਪਤਾ ਨਹੀਂ, ਮੈਂ ਵੀ
ਦੋਨੇ ਬਾਪ ਪੁੱਤ ਕਿਤੇ ਘਰੇ ਨਹੀਂ।
ਦੋਨੇ ਪਾਸੇ ਹੋ ਘਰ ਹੈ ਨਹੀਂ।
ਹਾਂ, ਇਹ ਵੀ ਬਾਹਰ ਸੀ, ਇਹਦੀ ਮਾਤਾ ਵੀ ਬਾਹਰ ਸੀ। ਆਪਸ ਵਿੱਚ ਕਿਤੇ ਤੂੰ
ਕੁਲਵੰਤ ਕੌਰ ਜੀ। ਬਸ ਜੀ, ਝਗੜਾ ਕਰਦਾ ਸੀਗਾ, ਬੋਲੀ ਜਾਂਦਾ ਸੀ ਪਹਿਲਾਂ।
ਠੀਕ ਹੈ ਜੀ।
ਗਾਲਾਂ ਕੱਢੀ ਆਉਂਦਾ ਸੀ। ਅਸੀਂ ਆਖਿਆ ਗਾਲਾਂ ਨਾ ਕੱਢ। ਮੈਂ ਰੋਟੀ ਪਕਾ ਕੇ ਮੈਂ ਗੁੱਡੀਆਂ ਨੂੰ ਲੈਣ ਚਲੇ ਗਈ ਹਾਂ। ਬਸ ਪਿੱਛੋਂ ਹੀ ਕੰਮ ਫੜ ਲਿਆ ਉਹਨਾਂ ਨੇ। ਗੁਰਦੁਆਰੇ ਮੈਨੂੰ ਆਂਦੀ ਆ ਵੀ ਡੈਡੀ ਆ ਬੈਠਾ ਹੈ।
ਠੀਕ ਹੈ।
ਮੈਂ ਜਲਦੀ ਜਲਦੀ ਮੱਥਾ ਟੇਕ ਕੇ ਤੇ ਮੈਂ ਵਾਪਸ ਮੁੜ ਆਈ ਹਾਂ। ਮੁੜ ਕੇ ਮੈਂ ਆਖਿਆ ਇਹ ਕੋਈ ਨਾ ਕੋਈ ਬੁੱਢੇ ਨਾਲ ਚਾਂਸ ਕਰੂਗਾ।
ਠੀਕ ਹੈ।
ਜਿਹੜਾ ਬੈਠਾ ਹੈ। ਮੈਂ ਫਟਾਫਟ ਉੱਥੋਂ ਆ ਕੇ ਲੈ ਕੇ ਆਪਣਾ ਫੁੱਲ ਵੀਲਰ ਆ ਕੇ ਇੱਥੇ ਉਤਰ ਗਈ ਹਾਂ। ਉਹਨੇ ਚਿਰ ਨੂੰ ਇਹ ਵੀ ਆ ਗਿਆ।
ਠੀਕ ਹੈ ਜੀ।
ਆ ਕੇ ਤੇ ਲੱਗ ਪਿਆ, ਗਾਲਾਂ ਕੱਢਣ ਲੱਗ ਪਿਆ। ਮੈਂ ਕਿਹਾ ਕੁਲਦੀਪ, ਗਾਲਾਂ ਨਾ ਕੱਢ, ਉਹ ਤੈਨੂੰ ਮਾੜੀ ਨਹੀਂ ਆਂਦਾ, ਚੰਗਾ ਨਹੀਂ ਆਂਦਾ।
ਠੀਕ ਹੈ।
ਤੂੰ ਚੁੱਪ ਕਰਕੇ ਪਿਆ ਹੈ, ਤੂੰ ਕਿਉਂ ਬੁਲਾਉਣਾ ਉਹਨੂੰ?
ਠੀਕ ਹੈ ਜੀ।
ਆਂਦਾ ਮੈਂ ਤੇ ਇੱਦਾਂ ਹੀ ਬੋਲਾਂਗਾ। ਸਿਰ 'ਚ ਇੱਟ ਮਾਰੀ, ਮੈਨੂੰ ਨਹੀਂ ਪਤਾ। ਮੈਨੂੰ ਮੇਰੇ ਪਿੱਛੇ ਇੱਟਾਂ ਲੈ ਕੇ ਭੱਜਾ ਏ ਮੁੰਡਾ।
ਠੀਕ ਹੈ ਜੀ। ਠੀਕ ਹੈ।
ਮੈਂ ਭੱਜ ਗਈ ਹਾਂ।
ਮੇਰਾ ਨਾਮ ਰਾਜ ਸਿੰਘ ਹੈ।
ਠੀਕ ਹੈ ਜੀ।
ਬੜਾ ਮੁੰਡਾ ਸੀ ਇਹਦਾ, ਇਹ ਇੱਕ ਛੋਟਾ ਹੈ ਤੇ ਇਹਨੇ ਮਾਰੀ ਇੱਟ ਉੱਟ ਉਹਦੇ।
ਠੀਕ ਹੈ ਜੀ।
ਉਹਨੇ ਇਹਦੇ ਮਾਰੀ ਹੋਊਗੀ। ਅਸੀਂ ਤਾਂ ਹੁਣ ਬਾਹਰੋਂ ਆਇਆ ਨਾ, ਸਾਨੂੰ ਤਾਂ ਪਤਾ ਨਹੀਂ। ਮੇਰਾ ਭਾਈ ਲੱਗਦਾ ਜੀ ਬੜਾ।
ਠੀਕ ਹੈ।
ਮੇਰੇ ਤੋਂ ਬੜਾ ਜੀ। ਇਹਨਾਂ ਸਾਹਿਬ ਸਿੰਘ ਜੀ।
ਠੀਕ ਹੈ।
ਦਿਹਾੜੀ ਦੱਪਾ ਹੀ ਕਰਦਾ, ਦੋਵੇਂ ਦਿਹਾੜੀ ਦੱਪਾ ਕਰਦੇ ਸੀ ਜੀ।
ਅੱਛਾ।
ਅੱਜ ਐਤਵਾਰ ਸੀ, ਇਹ ਫੈਕਟਰੀ 'ਚ ਲੱਗਿਆ ਹੋਇਆ ਜੀ, ਅੱਜ ਗਿਆ ਨਹੀਂ, ਛੁੱਟੀ ਸੀ ਤੇ ਲੜ ਪਏ ਬਸ।
ਅੱਛਾ।
ਮਰਡਰ ਹੋਇਆ, ਕਿਵੇਂ ਹੋਇਆ, ਕੌਣ ਸੀ ਬੰਦਾ ਤੇ ਕੀ ਫਰਦਰ ਕਾਰਵਾਈ ਕੀਤੀ ਹੈ?
ਇਹ ਸਾਨੂੰ ਇੰਟੀਮੇਸ਼ਨ ਮਿਲੀ ਹੈ ਜੀ ਦੁਲੱਦੀ ਪਿੰਡ ਤੋਂ ਵੀ ਬਾਪ ਪੁੱਤ ਦੀ ਲੜਾਈ ਹੋਈ ਹੈ ਔਰ ਸਾਹਿਬ ਸਿੰਘ ਨਾਂ ਦਾ ਬੰਦਾ ਸੀ, 70 ਕੁ ਸਾਲ ਜਿਹਦੀ ਏਜ ਹੈ। ਉਹਦੀ ਆਪਦੇ ਬੇਟੇ ਨਾਲ ਕੁਲਦੀਪ ਸਿੰਘ ਨਾਲ ਕੋਈ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋਇਆ ਹੈ। ਦੋਨੋਂ ਆਪਸ 'ਚ ਲੜੇ ਨੇ ਤੇ ਉਹਨੇ ਤੈਸ਼ 'ਚ ਆ ਕੇ ਕੁਲਦੀਪ ਸਿੰਘ ਨੇ ਇੱਟ ਦਾ ਵਾਰ ਜਿਹੜਾ ਹੈਗਾ ਆਪਦੇ ਪਿਓ ਦੇ ਸਿਰ 'ਤੇ ਕੀਤਾ, ਜਿਹਨਾਂ ਨਾਲ ਉਹਦੀ ਡੈਥ ਹੋ ਗਈ।
ਮੌਕੇ ਤੇ ਹੀ ਹੋ ਗਈ?
ਹਾਂਜੀ, ਉਹਦੀ ਮੌਕੇ 'ਤੇ ਡੈਥ ਹੋ ਗਈ ਸੀ। ਉਹਦੀ ਡੈੱਡ ਬੋਡੀ ਨੂੰ ਇੱਥੇ ਹਸਪੀਟਲ ਵਾਰਸਾਂ ਵੱਲੋਂ ਦਾਖਲ ਕਰਾਇਆ ਗਿਆ ਹੈ। ਬਾਕੀ ਅਸੀਂ ਮੌਕਾ ਵਿਜ਼ਿਟ ਕੀਤਾ ਹੈ, ਪਰਿਵਾਰਕ ਮੈਂਬਰਾਂ ਦੇ ਬਿਆਨ ਲੈ ਕੇ ਫਰਦਰ ਅਗਲੀ ਕਾਰਵਾਈ ਕਰਕੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਵਾਂਗੇ।
ਮੁੰਡੇ ਦੇ ਵੀ
ਰੀਜ਼ਨ ਪਤਾ ਲੱਗਿਆ ਭਾਜੀ ਕੀ ਹੈ?
ਨਹੀਂ, ਰੀਜ਼ਨ ਫਿਲਹਾਲ ਤਾਂ ਇਹੀ ਦੱਸਿਆ ਜਾ ਰਿਹਾ ਰਿਸ਼ਤੇਦਾਰਾਂ ਵੱਲੋਂ, ਪਰਿਵਾਰਕ ਮੈਂਬਰਾਂ ਵੱਲੋਂ ਕਿ ਆਪਸੀ ਕਿਸੇ ਗੱਲ ਨੂੰ ਲੈ ਕੇ, ਪਰਿਵਾਰਕ ਗੱਲ ਨੂੰ ਲੈ ਕੇ ਕੋਈ ਇਹਨਾਂ ਦਾ ਮਾਮੂਲੀ ਤਕਰਾਰ ਹੋਇਆ ਸੀਗਾ, ਜਿਹਤੋਂ ਬਾਅਦ ਤੈਸ਼ 'ਚ ਆ ਕੇ ਉਹਨੇ ਇਹ ਕਦਮ ਚੁੱਕਿਆ।
ਮੁੰਡੇ ਦੇ ਵੀ ਸੱਟਾਂ ਲੱਗੀਆਂ ਨੇ ਜਿਹਦੇ ਨਾਲ?
ਹਾਂਜੀ, ਜਿਹੜਾ ਦੋਸ਼ੀ ਹੈ, ਜਿਹਨੇ ਆਪਦਾ ਪਿਓ ਦਾ ਕਤਲ ਕੀਤਾ ਹੈ, ਉਹਦੇ ਵੀ ਸੱਟਾਂ ਲੱਗੀਆਂ ਨੇ ਹੱਥ ਪਾਈ ਦੇ ਵਿੱਚ।
ਤੇ ਮਾਰਿਆ ਕੀ ਆ ਉਹਦੇ, ਕੀ ਮਾਰਿਆ ਲੱਗਿਆ ਲੱਗਿਆ ਕੁਛ ਪਤਾ?
ਇਹ ਉਹਦੇ ਵੱਲੋਂ ਇੱਟ ਮਾਰਨੀ ਦੱਸੀ ਗਈ ਹੈ ਲੜਕੇ ਵੱਲੋਂ ਵੀ ਆਪਦੇ ਪਿਓ ਦੇ ਸਿਰ ਦੇ ਵਿੱਚ ਉਹਨੇ ਇੱਟ ਮਾਰ ਕੇ ਜਿਹੜਾ ਹੈਗਾ ਇਹ ਘਟਨਾ ਨੂੰ ਅੰਜਾਮ ਦਿੱਤਾ।
ਬੇਟੇ ਦਾ ਨਾਮ ਕੀ ਹੈ ਜੀ?
ਇਹਦਾ ਨਾਂ ਕੁਲਦੀਪ ਸਿੰਘ ਹੈ ਜੀ।
ਉਹ ਇਕੱਠੇ ਰਹਿੰਦੇ ਨੇ ਘਰ 'ਚ ਤੇ ਅਲੱਗ ਅਲੱਗ?
ਇਕੱਠੇ ਰਹਿੰਦੇ ਨੇ, ਇੱਕੋ ਹੀ ਪਰਿਵਾਰ ਹੈ, ਇੱਕੋ ਹੀ ਘਰ ਦੇ ਵਿੱਚ ਰਹਿੰਦੇ ਨੇ ਤੇ ਉੱਥੇ ਹੀ ਘਰ ਦੇ ਵਿੱਚ ਇਹਨਾਂ ਦੇ ਜਿਹੜਾ ਹੈਗਾ ਇਹ ਝਗੜਾ ਹੋਇਆ ਲੜਾਈ।
ਇਹ ਬੇਟਾ ਮੈਰਿਡ ਹੈ?
ਇਹ ਮੈਰਿਡ ਸੀਗਾ ਤੇ ਉਸ ਤੋਂ ਬਾਅਦ ਇਹਦੀ ਵਾਈਫ ਨਾਲ ਇਹਦਾ ਡਿਸਪਿਊਟ ਹੋ ਗਿਆ ਸੀਗਾ, ਉਹ ਅਲੱਗ-ਅਲੱਗ ਰਹਿੰਦੇ ਨੇ, ਵਾਈਫ ਨਾਲ ਨਹੀਂ ਰਹਿੰਦੀ।
ਘਟਨਾ ਨੂੰ ਅੰਜਾਮ ਕਿੱਥੇ ਦਿੱਤਾ ਗਿਆ?
ਤੇ ਪਿੰਡੇ ਦਿੱਤਾ ਇਹਨਾਂ ਦੇ ਦੁਲੱਦੀ ਪਿੰਡ ਦੇ ਵਿੱਚ ਹੈਗਾ, ਉੱਥੇ ਹੀ ਜਿਹੜਾ ਇੱਥੇ ਇਹਨਾਂ ਦਾ ਰਿਹਾਇਸ਼ੀ ਮਕਾਨ ਹੈ, ਉੱਥੇ ਹੀ ਇਹ ਘਟਨਾ ਨੂੰ ਅੰਜਾਮ ਦਿੱਤਾ।
ਫਰਦਰ ਹੁਣ ਫਿਰ ਕੀ ਕਾਰਵਾਈ ਕਰ?
ਫਰਦਰ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਅਸੀਂ ਬਿਆਨ ਲੈਂਦੇ ਹਾਂ ਜੀ। ਬਿਆਨ ਲੈਣ ਤੋਂ ਬਾਅਦ ਜੋ ਉਹ ਬਿਆਨ 'ਚ ਲਿਖਾਉਣਗੇ, ਉਹਦੇ ਅਕੋਰਡਿੰਗ ਅਸੀਂ ਕਾਰਵਾਈ ਜਿਹੜੀ ਹੈਗੀ ਅਗਲੀ ਅਮਲ 'ਚ ਲਿਆਵਾਂਗੇ।